ਸਾਡੇ ਖੰਨੇ ਸ਼ਹਿਰ ਦੇ ਸੀਨੀਅਰ ਪੱਤਰਕਾਰ, ਜੋ ਕਿ ਸਭ ਤੋਂ ਪਹਿਲਾਂ ਤਾਂ ਇਹ ਬਾਈਟ ਤਾਂ ਬਾਅਦ ਦੀ ਗੱਲ ਹੈ, ਪਹਿਲਾਂ ਸਾਡੇ ਨਾਲ ਸੇਵਾ ਕਰਵਾਉਂਦੇ ਨੇ, ਜੁੜੇ ਹੋਏ ਨੇ, ਚੈਨਲ ਦਾ ਧੰਨਵਾਦ ਕਰਦੇ ਹਾਂ।
ਪਰਿਵਾਰ ਇਕੱਠੇ ਹੋਏ ਅਸੀਂ ਸਾਹਮਣੇ ਆਏ ਆ ਤੇ ਲੰਗਰ ਦੀ ਸੇਵਾ ਸਵੇਰ ਤੋਂ ਚੱਲ ਰਹੀ ਹੈ। ਬ੍ਰੈਡ ਪਕੌੜੇ ਹੋ ਗਏ, ਕੜੀ ਚਾਵਲ ਹੋ ਗਿਆ, ਚੱਲ ਰਿਹਾ। ਇਹ ਵਾਹਿਗੁਰੂ ਦੀ ਕਿਰਪਾ ਹੈ ਜੋ ਕਿ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਮਰਣਾ ਚੀਤ ਨਾ ਆਵੇ, ਮਰਣਾ ਚੀਤ ਨਾ ਆਵੇ, ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਸਤਨਾਮ ਵਾਹਿਗੁਰੂ।
ਜਿੰਨਾ ਜਿੰਨਾ ਤਿਲ ਫੁੱਲ ਬਾਬਾ ਜੀ ਨੇ ਸਾਨੂੰ ਬਖਸ਼ਿਆ, ਉਨੀ ਕੁ ਸੇਵਾ ਕਰਦੇ ਰਵਾਂਗੇ। ਤੇ ਆਓ, ਮੈਂ ਪਹਿਲਾਂ ਵੀ ਕਿਹਾ ਸੀ, ਲਾਈਵ ਚੈਨਲ ਤੋਂ ਸਾਡੇ ਖੰਨੇ ਸ਼ਹਿਰ ਤੋਂ ਓਂਕਾਰ ਸਿੰਘ ਸੱਤੂ ਜੀ, ਤਜਿੰਦਰ ਆਰਟਿਸਟ ਜੀ ਸਵੇਰ ਤੋਂ ਸੇਵਾ ਕਰ ਰਹੇ ਨੇ, ਜਿੱਥੇ ਕਿ ਬਹੁਤ ਹੀ ਵਧੀਆ ਨਿਊਜ਼ ਦੀ ਕਵਰੇਜ ਕਰ ਰਹੇ ਨੇ, ਉੱਥੇ ਵਾਹਿਗੁਰੂ ਨੇ ਬਹੁਤ ਹੀ ਸੁੰਦਰ ਇਹਨਾਂ ਨੂੰ ਕੰਠ ਬਖਸ਼ਿਆ। ਮੈਂ ਬੇਨਤੀ ਕਰਾਂਗਾ ਕਿ ਇੱਕ ਸ਼ਬਦ ਗਾ ਕੇ ਤਜਿੰਦਰ ਆਰਟਿਸਟ ਜੀ ਲੰਗਰ ਦੇ ਵਿੱਚ ਜ਼ਰੂਰ ਸੁਣਾਉਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਸਤਨਾਮ ਵਾਹਿਗੁਰੂ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨੀ ਆਵੈ ਨੇੜੇ।
Punjab Live 18 News ਦੀ ਟੀਮ ਪਹੁੰਚੀ ਇੱਥੇ ਜੀਟੀ ਰੋਡ ਤੇ। ਤੁਸੀਂ ਜਿਸ ਤੇ ਦੇਖੋਗੇ ਕਿ ਹਰ ਸਾਲ ਦੀ ਤਰ੍ਹਾਂ ਕੜੀ, ਬ੍ਰੈਡ ਪਕੌੜੇ ਤੇ ਚੌਲਾਂ ਦਾ ਲੰਗਰ ਸ਼੍ਰੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਦਿਹਾੜੇ ਨੂੰ ਲੰਗਰ ਲਾਇਆ ਹੈ। ਹਰ ਸਾਲ ਦੀ ਤਰ੍ਹਾਂ ਸਾਡੇ ਨਾਲ ਖੜੇ ਨੇ ਲੱਕੀ ਧੀਮਾਨ ਜੀ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਲੱਕੀ ਧੀਮਾਨ ਜੀ, ਹਰ ਸਾਲ ਦੀ ਤਰ੍ਹਾਂ ਤੁਸੀਂ ਲੰਗਰ ਲਾਇਆ ਤੇ
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਿਊਜ਼ ਚੈਨਲ ਵਾਲਿਆਂ ਦਾ ਧੰਨਵਾਦ ਕਰਦੇ ਹਾਂ, ਬਹੁਤ ਹੀ ਸਤਿਕਾਰਯੋਗ ਓਂਕਾਰ ਸਿੰਘ ਸੱਤੂ ਜੀ, ਤਜਿੰਦਰ ਸਿੰਘ ਜੀ, ਬਹੁਤ ਸਾਡੇ ਖੰਨੇ ਸ਼ਹਿਰ ਦੇ ਸੀਨੀਅਰ ਪੱਤਰਕਾਰ, ਜੋ ਕਿ ਸਭ ਤੋਂ ਪਹਿਲਾਂ ਤਾਂ ਇਹ ਬਾਈਟ ਤਾਂ ਬਾਅਦ ਦੀ ਗੱਲ ਹੈ, ਪਹਿਲਾਂ ਸਾਡੇ ਨਾਲ ਸੇਵਾ ਕਰਵਾਉਂਦੇ ਨੇ, ਜੁੜੇ ਹੋਏ ਨੇ, ਚੈਨਲ ਦਾ ਧੰਨਵਾਦ ਕਰਦੇ ਹਾਂ। ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਅੱਜ ਕੜੀ ਚਾਵਲ, ਖੀਰ ਦਾ ਲੰਗਰ, ਬ੍ਰੈਡ ਪਕੌੜੇ ਦਾ ਲੰਗਰ, ਮਿੱਠੇ ਚਾਵਲ, ਬਿਸਕੁਟ ਤੇ ਸਵੇਰ ਤੋਂ ਲੰਗਰ ਚੱਲ ਰਿਹਾ ਹੈ। ਔਰ ਬਾਕੀ ਵਾਹਿਗੁਰੂ ਦੀ ਪੂਰੀ ਕਿਰਪਾ ਹੈ, ਸਾਰੇ ਪਰਿਵਾਰ ਤੁਸੀਂ ਦੇਖ ਸਕਦੇ ਹੋ ਇਸ ਸੇਵਾ ਦੇ ਵਿੱਚ ਸੇਵਾ ਕਰਦੇ ਨੇ ਲੰਗਰ ਦੇ ਵਿੱਚ। ਔਰ ਅਸੀਂ ਧੰਨਵਾਦ ਕਰਦੇ ਹਾਂ NRI ਭਰਾਵਾਂ ਦਾ, ਜਿਨ੍ਹਾਂ ਵੱਲੋਂ ਬਹੁਤ ਸਾਰਾ ਪਿਆਰ। ਹੁਣ ਵੀ ਉਹ ਲਗਾਤਾਰ ਉਹਨਾਂ ਨੂੰ ਇਹ ਹੋ ਰਿਹਾ ਕਿ ਹੁਣ ਉੱਥੇ ਸਵੇਰ ਹੈ, ਰਾਤ ਹੈ, ਆਪਣੇ ਉਰੇ ਸਵੇਰ ਹੈ, ਉਹਨਾਂ ਨੂੰ ਇਹ ਹੈ ਕਿ ਉੱਥੇ ਲੰਗਰ ਦੇ ਵਿੱਚ ਕੀ ਚੱਲ ਰਿਹਾ ਹੈ, ਉਹ ਬਾਰ-ਬਾਰ ਵੀਡੀਓ ਕਾਲ ਕਰਕੇ ਦੇਖ ਰਹੇ ਨੇ। ਵਾਹਿਗੁਰੂ ਦਾ ਪੂਰਾ ਓਟ ਆਸਰਾ ਲੈ ਕੇ ਅਸੀਂ ਇਹ ਲੰਗਰ ਲਾਉਂਦੇ ਹਾਂ। ਸੋ ਮੈਂ ਇੰਨਾ ਹੀ ਕਹਿਣਾ ਚਾਹਾਂਗਾ, ਲੰਗਰ ਦੇ ਵਿੱਚ ਆਪਾਂ ਨੂੰ ਸੇਵਾ ਕਰਨੀ ਚਾਹੀਦੀ ਹੈ, ਜੋ ਤਿਲ ਫੁੱਲ ਹੈ ਆਪਾਂ ਨੂੰ ਪਾਉਣਾ ਚਾਹੀਦਾ। ਬਾਕੀ ਵਾਹਿਗੁਰੂ ਆਪ ਜਾਣੀ ਜਾਣ ਨੇ ਜਿਨ੍ਹਾਂ ਨੇ ਜਿੰਨੀ ਵੀ ਸੇਵਾ ਕੀਤੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਹੋਰ ਵੀ ਫੈਮਿਲੀ ਦੇ ਮੈਂਬਰ ਖੜੇ ਨੇ। ਤੁਸੀਂ ਲੰਗਰ ਸਵੇਰ ਦੇ ਵਰਤਾ ਰਹੇ ਹੋ 6 ਵਜੇ ਦੇ, ਤੇ ਕੀ ਕਹਿਣਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸਵੇਰ ਤੋਂ ਸੇਵਾ ਕਰ ਰਹੇ ਸੀਗੇ, ਦਸ਼ਮੇਸ਼ ਪਿਤਾ ਜੀ ਦਾ ਗੁਰਪੁਰਬ ਆ ਰਿਹਾ 6 ਜਨਵਰੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਸਾਰੇ ਪਰਿਵਾਰ ਸਾਡਾ ਇਕੱਠਾ ਹੋਇਆ, ਮਾਰਕੀਟ ਵੱਲੋਂ ਜੋ ਵੀ ਤਿਲ ਫੁੱਲ ਸੀਗਾ, ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਬਰਥਡੇ ਤੇ, ਉਹਨਾਂ ਦੇ ਗੁਰਪੁਰਬ ਤੇ ਅਸੀਂ ਸਾਰੀ ਫੈਮਿਲੀ ਪਰਿਵਾਰ ਇਕੱਠੇ ਹੋਏ ਹਾਂ, ਅਸੀਂ ਸਾਹਮਣੇ ਆਏ ਹਾਂ ਤੇ ਲੰਗਰ ਦੀ ਸੇਵਾ ਸਵੇਰ ਤੋਂ ਚੱਲ ਰਹੀ ਹੈ। ਬ੍ਰੈਡ ਪਕੌੜੇ ਹੋ ਗਏ, ਕੜੀ ਚਾਵਲ ਹੋ ਗਿਆ, ਚੱਲ ਰਿਹਾ। ਇਹ ਵਾਹਿਗੁਰੂ ਦੀ ਕਿਰਪਾ ਹੈ ਜੋ ਕਿ ਤਿਲ ਫੁੱਲ ਚੱਲ ਰਿਹਾ ਐਂਡ ਲੰਗਰ ਦੇ ਵਿੱਚ ਵਾਧਾ ਹੀ ਹੋ ਰਿਹਾ ਹੈ। ਉਹੀ ਜਾਣੀ ਜਾਣ, ਅਸੀਂ ਕੁਝ ਨਹੀਂ ਹੈਗੇ ਕਰਾਉਣ ਵਾਲੇ, ਕਰਾਉਣ ਵਾਲਾ ਉੱਪਰ ਵਾਲਾ ਰੱਬ ਹੈ, ਉਹ ਕਰਾ ਰਿਹਾ ਸਾਡੇ ਤੋਂ। ਉਹਦੀ ਮੰਗਾਂ ਨੇ, ਉਹਦੀ ਇੱਛਾ ਸਾਡੇ ਥਰੂ ਪੂਰੀਆਂ ਹੋ ਰਹੀਆਂ ਨੇ। ਸਾਡੀ ਕੋਈ ਹੈਸੀਅਤ ਨਹੀਂ ਹੈਗੀ ਅਸੀਂ ਲੰਗਰ ਲਾਈਏ। ਇਹ ਵਾਹਿਗੁਰੂ ਜੀ ਦਾ ਆਸ਼ੀਰਵਾਦ ਹੈ ਸਾਡੇ ਤੇ, ਜੋ ਕਿ ਹਰ ਸਾਲ ਲੰਗਰ ਲੱਗਦਾ ਐਂਡ ਬਹੁਤ ਵਧੀਆ ਤਰੀਕੇ ਨਾਲ ਲੱਗਦਾ ਐਂਡ ਸਾਰੀ ਮਾਰਕੀਟ ਇਕੱਠੀ ਹੁੰਦੀ ਆ, ਆਪਣਾ ਤਿਲ ਫੁੱਲ ਯੋਗਦਾਨ ਸਾਰੇ ਦਿੰਦੇ ਨੇ। ਉਸ ਨਾਲ ਸਾਡੇ ਇਕੱਠੇ ਹੋ ਕੇ ਸਾਰਿਆਂ ਦਾ thanks ਆ ਜੋ ਕਿ ਅੱਜ ਇਕੱਠੇ ਹੋਏ ਨੇ, ਜਿਨ੍ਹਾਂ ਦੇ ਰਾਹੀਂ ਇੰਨਾ ਵਧੀਆ ਲੰਗਰ ਲੱਗ ਰਿਹਾ ਐਂਡ ਚੱਲ ਰਿਹਾ। ਅੱਗੇ ਵੀ ਐਵੇਂ ਹੀ ਲੰਗਰ ਲੱਗਦਾ ਰਹੂਗਾ। ਧੰਨਵਾਦ।
ਸਾਡੇ ਨਾਲ ਖਾਲਸਾ ਜੀ ਵੀ ਖੜੇ ਨੇ। ਖਾਲਸਾ ਜੀ, ਤੁਸੀਂ ਹਰ ਸਾਲ ਦੀ ਤਰ੍ਹਾਂ ਅੱਜ ਗੁਰਪੁਰਬ ਤੇ ਲੰਗਰ ਲਾਇਆ, ਤੁਹਾਡਾ ਕੀ ਕਹਿਣਾ?
ਦੇਖੋ ਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦਸਮ ਪਾਤਸ਼ਾਹ ਦੇ ਜਨਮ ਦਿਨ ਤੇ ਅਸੀਂ ਮੁੱਖ ਰੱਖ ਕੇ ਲੰਗਰ ਲਾਉਂਦੇ ਹਾਂ ਜੀ। ਜਨਮਿਆ ਮਰਦ ਅਗੰਬੜਾ ਬਰਿਆਮ ਸੁਹੇਲਾ, ਵਾਹੋ ਵਾਹ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਉਹਨਾਂ ਦੇ ਜਨਮ ਦਿਨ ਨੂੰ ਅਸੀਂ ਖੁਸ਼ੀਆਂ ਮਨਾਉਂਦੇ ਇਹ ਲੰਗਰ ਲਾਉਂਦੇ ਹਾਂ ਜੀ। ਹਰੇਕ ਸਾਲ ਲਵਾਉਂਦਾ ਉਹ ਮਾਲਕ ਆਪੇ ਆ। ਤੇ ਇੱਥੇ ਮਾਰਕੀਟ ਦਾ ਸਹਿਯੋਗ ਬਹੁਤ ਆ ਤੇ ਸਾਰੀ ਮਾਰਕੀਟ ਆਪਣੀਆਂ ਦੁਕਾਨਾਂ ਵਧਾ ਕੇ ਇੱਥੇ ਸੇਵਾ ਕਰਦੀਆਂ ਨੇ। ਤੇ NRI ਵੀਰ ਸਾਡੇ ਨਾਲ ਬਹੁਤ ਜੁੜੇ ਰਹਿੰਦੇ ਨੇ, ਉਹਨਾਂ ਦਾ ਸਾਨੂੰ ਹਰ ਟਾਈਮ ਲਿੰਕ ਰਹਿੰਦਾ, ਹਰ ਟਾਈਮ ਉਹਨਾਂ ਦੇ ਫੋਨ ਆਉਂਦੇ ਰਹਿੰਦੇ ਨੇ ਵੀ ਕਿਸੇ ਚੀਜ਼ ਦੀ ਕਮੀ ਨਾ ਰਹੇ। ਚਲੋ ਮਾਲਕ ਕਮੀ ਤਾਂ ਪੂਰੀ ਕਰਨ ਵਾਲਾ ਮਾਲਕ ਹੈ, ਪਰ ਉਹਨਾਂ ਦਾ ਸਹਿਯੋਗ ਬਹੁਤ ਆ। ਬਾਕੀ ਸਾਡਾ ਇੱਥੇ ਐਂ ਹੁੰਦਾ ਜੀ, ਹਰ ਬੰਦੇ ਦਾ ਅਸੀਂ ਇਹ ਕਹਿੰਦੇ ਵੀ ਤਿਲ ਫੁੱਲ ਸਭ ਤੇ ਪਵੇ ਇੱਥੇ, ਹਰ ਬੰਦਾ ਸੇਵਾ ਪਾ ਸਕੇ, 10 ਰੁਪਏ ਪਾ ਸਕੇ, 5 ਰੁਪਏ ਪਾ ਸਕੇ। ਕੋਈ ਐ ਨਹੀਂ ਹੈਗਾ ਇੱਥੇ ਅਸੀਂ ਕੋਈ ਟਿਕ ਕੇ ਨਹੀਂ ਹੈਗਾ ਵੀ ਇੰਨਾ ਇੰਨਾ ਤੁਹਾਨੂੰ ਪੱਕਾ, ਜੋ ਵੀ ਤੁਸੀਂ ਸੇਵਾ ਕਰ ਸਕਦੇ ਹੋ। ਅਸੀਂ ਕਹਿੰਦੇ ਚਲੋ ਜੇ ਤੂੰ ਨਹੀਂ ਵੀ ਪੈਂਦਾ, ਉਹ ਆਪਣਾ ਹੱਥੀਂ ਸੇਵਾ ਕਰੇ ਉਰੇ ਆ ਕੇ, ਹਨਾ। ਇਸ ਕਰਕੇ ਸਾਡਾ ਬਹੁਤ ਵਧੀਆ ਚੱਲ ਰਿਹਾ। ਸਵੇਰ ਤੋਂ ਚਾਹ ਦਾ ਲੰਗਰ ਚੱਲ ਰਿਹਾ ਜੀ, ਬ੍ਰੈਡ ਪਕੌੜੇ ਲੱਗੇ ਨੇ, ਆਹ ਹੁਣ ਕੜੀ ਚੌਲ ਚੱਲ ਰਿਹਾ, ਫਿਰ ਮਿੱਠੇ ਚੌਲ ਚੱਲਣੇ ਆ ਗੁਰੂ ਸਾਹਿਬ ਦੇ ਜਨਮ ਦੇ, ਫਿਰ ਖੀਰ ਦਾ ਲੰਗਰ ਚੱਲਣਾ ਜੀ। ਇਸ ਕਰਕੇ ਬਹੁਤ ਸਹਿਯੋਗ ਆ ਮਾਰਕੀਟ ਦਾ ਤੇ ਅਸੀਂ ਚਾਹੁੰਦੇ ਆ ਵੀ ਗੁਰੂ ਸਾਹਿਬ ਕਿਰਪਾ ਕਰਨ, ਹਰੇਕ ਸਾਲ ਇੱਕ ਨੇ ਵੱਧ ਤੋਂ ਵੱਧ ਅਸੀਂ ਸੇਵਾ ਕਰ ਸਕੀਏ, ਉਹ ਸਾਤੋਂ ਕਰਵਾਉਣ ਤਾਂ ਅਸੀਂ ਸਹਿਯੋਗ ਬਣਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਕਰ ਰਹੇ ਹਾਂ because ਇਹ ਤਾਂ ਤਾਕਤ ਜਿਹੜੀ ਹੈ ਗੁਰੂ ਸਾਹਿਬ ਨੇ ਜੋ ਬਖਸ਼ੇ ਸਾਡੇ ਖੂਨ 'ਚ ਦਸਤਾਰ ਸਜਾਈ ਹੈ, ਇਹ ਉਹਨਾਂ ਨੇ ਦਿੱਤੀ ਹੈ। ਸੇਵਾ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਕੋਈ ਰੰਗ ਰੂਪ ਕੁਝ ਵੀ ਨਹੀਂ ਦੇਖਦੀ। ਦੇਖੋ, ਤੁਹਾਡੇ ਸਾਹਮਣੇ ਸਾਰੇ ਲੰਗਰ ਛਕ ਰਹੇ ਨੇ, ਖੁਸ਼ੀ ਨਾਲ ਲੰਗਰ ਛਕਾਇਆ ਜਾ ਰਿਹਾ ਹੈ, ਕਿਉਂਕਿ ਇਹ ਇਹੋ ਜਿਹਾ ਮੌਕਾ ਹੁੰਦਾ ਹੈ ਵੀ ਜਦੋਂ ਸਾਨੂੰ ਸਾਡੇ ਗੁਰੂ ਦੇ ਜਨਮ ਦਾ ਚਾਅ ਹੁੰਦਾ ਹੈ। ਵੈਸੇ ਵੀ ਸਮੂਹ ਸਿੱਖ ਸੰਗਤ ਨੂੰ ਉਤਸ਼ਾਹ ਹੁੰਦਾ ਇਸ ਚੀਜ਼ ਦਾ ਵੀ ਲੰਗਰ ਛਕਾਇਆ ਜਾਵੇ। ਜਿੰਨਾ ਜਿਸ ਦੇ ਮੂੰਹ ਦਾਣੇ ਪੈਣ, ਉਨੇ ਹੀ ਘੱਟ ਹੈ ਤੇ ਉਨੀ ਅਸੀਸਾਂ ਪ੍ਰਮਾਤਮਾ ਸਾਰੇ ਬੇਅੰਤ ਸਮਾਜ ਨੂੰ ਦੇ ਰਿਹਾ ਹੈ। ਇਕਜੁੱਟਤਾ ਦਾ ਪ੍ਰਤੀਕ ਹੈ, ਕਿਉਂਕਿ ਸਾਰੀ ਮਾਰਕੀਟ ਅੱਜ ਦੇ ਦਿਨ ਬਿਲਕੁਲ ਛੁੱਟੀ ਕਰਦੀ ਹੈ, ਕੋਈ ਕੰਮ ਨਹੀਂ ਕਰਦਾ। ਸਾਰੇ ਕੰਮ ਨੂੰ ਪਿੱਛੇ ਰੱਖ ਕੇ ਗੁਰੂ ਸਾਹਿਬ ਦੀ ਸੇਵਾ ਮੁੱਖ ਰੱਖਦੇ ਹਨ।